ਅੱਜ ਆਪਾਂ ਗੱਲ ਕਰਾਂਗੇ ਮੱਸੇ ਰੰਗੜ ਬਾਰੇ, ਕਿਵੇਂ ਮੱਸੇ ਰੰਗੜ ਦਾ ਨਾਮ ਮੱਸਾ ਰੰਗੜ ਪਿਆ ਤੇ ਕਿਵੇਂ ਸਿੰਘਾਂ ਦਾ ਕੀ ਕਾਰਨ ਸੀ ਕਿ ਮੱਸੇ ਰੰਗੜ ਦਾ ਗਾਟਾ ਲਾਹੁਣਾ ਪਿਆ ਉਹਨਾਂ ਨੂੰ। ਅੱਜ ਦੀ ਵੀਡੀਓ ਵਿੱਚ ਇਹ ਤੁਹਾਨੂੰ ਦੱਸਾਂਗੇ। ਤਾਂ ਜਦੋਂ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਤੇ ਅੱਤਿਆਚਾਰ ਜ਼ੁਲਮ ਹੋਣੇ ਸ਼ੁਰੂ ਹੋ ਗਏ ਸੀ ਤੇ ਉਸ ਤੋਂ ਬਾਅਦ ਉਹ ਆਪਣੀ ਜਾਨਾਂ ਬਚਾਉਂਦੇ ਜੰਗਲਾਂ ਵੱਲ ਤੁਰ ਪਏ ਸੀ। ਤੇ ਉਸ ਤੋਂ ਬਾਅਦ ਜੰਡਿਆਲੀ ਪਿੰਡ ਦੇ ਵਿੱਚ ਚੌਧਰੀਆਂ ਦੀ ਇੱਕ ਮੀਟਿੰਗ ਰੱਖੀ ਜਾਂਦੀ ਹੈ, ਜਿਹਦੇ ਵਿੱਚ ਮਸਾਲੂਦੀਨ ਨਾਂ ਦੇ ਵਿਅਕਤੀ ਨੂੰ ਨਿਯੁਕਤ ਕੀਤਾ ਜਾਂਦਾ ਹਰਿਮੰਦਰ ਸਾਹਿਬ ਜਾਣ ਲਈ। ਉਹ ਮਸਾਲੂਦੀਨ ਨਾਮ ਦੇ ਵਿਅਕਤੀ ਦਾ ਨਾਮ ਮੱਸਾ ਰੰਗੜ ਕਿਵੇਂ ਪਿਆ? ਮੱਸਾ, ਉਹਦੇ ਚਿਹਰੇ ਤੇ ਮੱਸਾ ਸੀ ਤੇ ਰੰਗੜ ਜਾਤ ਨਾਲ ਉਹ ਸੰਬੰਧ ਰੱਖਦਾ ਸੀ। ਮਸਾਲੂਦੀਨ ਨਾਮ ਦੇ ਵਿਅਕਤੀ ਤੋਂ ਬਾਅਦ ਉਹਦਾ ਨਾਮ ਮੱਸਾ ਰੰਗੜ ਪੈ ਗਿਆ। ਤੇ ਉਹਨੂੰ ਜ਼ਕਰੀਆ ਖਾਨ ਜਦੋਂ ਨਿਯੁਕਤ ਕਰ ਦਿੰਦਾ ਹਰਿਮੰਦਰ ਸਾਹਿਬ ਜਾਣ ਲਈ, ਤੇ ਸਭ ਤੋਂ ਪਹਿਲਾ ਕੰਮ ਉਹਨੂੰ ਦੱਸਦਾ ਕਿ ਪਹਿਲਾਂ ਸਭ ਤੋਂ ਜਾਂਦਿਆਂ ਹੀ ਇਹ ਸਰੋਵਰ ਨੂੰ ਪੂਰ ਦਿੱਤਾ ਜਾਵੇ। ਤੇ ਉੱਥੇ ਜਾਂਦਿਆਂ ਹੀ ਉਸ ਦੁਸ਼ਟ ਵਿਅਕਤੀ ਨੇ ਸਰੋਵਰ ਨੂੰ ਗੰਦਮੰਦ, ਕੂੜੇ ਕਰਕਟ ਤੇ ਹੱਡੀਆਂ ਨਾਲ ਪੂਰ ਦਿੱਤਾ ਸੀ। ਸਰੋਵਰ ਨੂੰ ਪੂਰਨ ਤੋਂ ਬਾਅਦ ਇਸ ਦੁਸ਼ਟ ਵਿਅਕਤੀ ਨੇ ਸਿੱਖਾਂ ਦਾ ਆਉਣਾ ਜਾਣਾ ਬਿਲਕੁਲ ਉੱਥੇ ਬੰਦ ਕਰ ਦਿੱਤਾ ਸੀ। ਮੰਨ ਲਓ ਵੀ ਐਂਟਰੀ ਉਹਨਾਂ ਦੀ ਬੈਨ ਹੀ ਕਰਤੀ ਸੀ, ਬਿਲਕੁਲ ਹੀ ਬੈਨ ਕਰਤੀ ਸੀ ਸਿੱਖ ਉੱਥੇ ਆਉਣੇ। ਤੇ ਉਸ ਤੋਂ ਬਾਅਦ ਜਿੱਥੇ ਮਹਾਰਾਜ ਦੀ ਪਵਿੱਤਰ ਬੀੜ ਰੱਖੀ ਜਾਂਦੀ ਹੈ, ਉੱਥੇ ਦੁਸ਼ਟ ਵਿਅਕਤੀ ਆਪਣਾ ਮੰਜਾ ਡਾਹ ਲੈਂਦਾ ਸੀ। ਜਿੱਥੇ ਚੌਰ ਸਾਹਿਬ ਹੁੰਦੀ ਸੀ, ਉੱਥੇ ਆਪਣਾ ਹੁੱਕਾ ਰੱਖਦਾ ਹੁੰਦਾ ਸੀ। ਤੇ ਜਿੱਥੇ ਕੀਰਤਨੀਏ ਕੀਰਤਨ ਕਰਦੇ ਹੁੰਦੇ ਸੀ, ਉੱਥੇ ਨਚਾਰਾਂ ਦਾ ਨਾਚ ਕਰਵਾਉਂਦਾ ਹੁੰਦਾ ਸੀ। ਤੇ ਆਲੇ ਦੁਆਲੇ ਜੋ ਹੈ ਮੁਗਲ ਸਿਪਾਹੀ ਬੈਠੇ ਹੁੰਦੇ ਸੀ, ਜੋ ਕਿ ਸ਼ਰਾਬਾਂ ਦਾ ਸੇਵਨ ਕਰ ਰਹੇ ਹੁੰਦੇ ਸੀ ਤੇ ਉੱਚੀ ਉੱਚੀ ਹੱਸ ਰਹੇ ਹੁੰਦੇ ਸੀ। ਹੁਣ ਤੁਸੀਂ ਸਮਝ ਸਕਦੇ ਹੋ ਵੀ ਐਡੀ ਪਵਿੱਤਰ ਸਾਡੀ ਜਗ੍ਹਾ ਤੇ ਅੱਜ ਦੀ ਘੜੀ ਅਸੀਂ ਹਰਿਮੰਦਰ ਸਾਹਿਬ ਜਾਂਦੇ ਹਾਂ, ਤਾਂ ਅਸੀਂ ਜੀਂਦੇ ਜੀ ਸਿੱਧਾ ਸਵਰਗ ਦੇਖਦੇ ਹਾਂ ਉੱਥੇ ਜਾ ਕੇ। ਤੇ ਉਸ ਟਾਈਮ ਉਸ ਦੁਸ਼ਟ ਵਿਅਕਤੀ ਦੇਖ ਲਓ ਉੱਥੇ ਕੀ ਕਰ ਰਿਹਾ ਸੀ। ਤੇ ਕਾਫੀ ਟਾਈਮ ਬਾਅਦ ਜਦੋਂ ਸਿੰਘਾਂ ਨੂੰ ਇਹ ਚੀਜ਼, ਇੱਕ ਬੁਲਾਕਾ ਸਿੰਘ ਨਾਮ ਦਾ ਸਿੰਘ ਸੀ, ਉਹਨੂੰ ਸਭ ਤੋਂ ਪਹਿਲਾਂ ਇਹ ਚੀਜ਼ ਪਤਾ ਲੱਗੀ ਉੱਥੇ, ਤੇ ਉਹਦਾ ਅੰਦਰ ਰੋ ਪਿਆ ਸੀ। ਉਹ ਕੰਬ ਗਿਆ ਸੀ ਕਿ ਸਾਡੀ ਇੰਨੀ ਪਵਿੱਤਰ ਜਗ੍ਹਾ ਤੇ ਕੀ ਕਰ ਰਿਹਾ ਮੱਸਾ ਰੰਗੜ। ਤੇ ਉਹ ਹੌਲੀ ਹੌਲੀ ਫਿਰ ਜਾਂਦੇ ਆ, ਸਿੰਘਾਂ ਨੂੰ ਭਾਲਦੇ ਭਾਲਦੇ ਬੀਕਾਨੇਰ ਚਲੇ ਜਾਂਦੇ ਆ। ਉਹ ਬੀਕਾਨੇਰ ਬੈਠਾ ਹੁੰਦਾ ਸ਼ਾਮ ਸਿੰਘ ਅਟਾਰੀ ਵਾਲੇ ਦਾ ਜਥਾ। ਉੱਥੇ ਕਾਫੀ ਸਿੰਘ ਪਹਿਲਾਂ ਹੀ ਇਕੱਤਰਿਤ ਹੋਏ ਹੁੰਦੇ ਹੈਗੇ। ਤੇ ਜਦੋਂ ਭਾਈ ਬੁਲਾਕਾ ਸਿੰਘ ਉਹਨਾਂ ਕੋਲੇ ਜਾ ਕੇ ਖਲੋਂਦੇ ਆ ਤੇ ਖਲੋ ਕੇ ਭੁੱਬਾਂ ਮਾਰ-ਮਾਰ ਕੇ ਉੱਚੀ ਉੱਚੀ ਰੋਣ ਲੱਗ ਜਾਂਦੇ ਆ। ਤੇ ਸਿੰਘ ਡਰ ਜਾਂਦੇ ਆ ਕਿ ਪਾਪੀਆਂ ਨੇ ਪਤਾ ਨਹੀਂ ਸਾਡੇ ਹੋਰ ਕਿੰਨੇ ਕੁ ਸਿੰਘ ਸ਼ਹੀਦ ਕਰ ਦਿੱਤੇ ਹੋਣੇ ਆ। ਤੇ ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਦੱਸੋ ਭਾਈ ਬੁਲਾਕਾ ਸਿੰਘ ਜੀ, ਕੀ ਖਬਰ ਲੈ ਕੇ ਆਏ ਹੋ, ਕਿੰਨੇ ਕੁ ਸ਼ਹੀਦ ਆਪਣੇ ਸਿੰਘ ਕਰਤੇ ਉਹਨਾਂ ਨੇ? ਤੇ ਭਾਈ ਬੁਲਾਕਾ ਸਿੰਘ ਕਹਿੰਦੇ ਆ, ਮੈਂ ਸਿੰਘਾਂ ਦੀ ਸ਼ਹੀਦੀ ਤੇ ਨਹੀਂ ਰੋਣਾ ਸੀ, ਪਰ ਜੋ ਆ ਹੋਇਆ ਉਹ ਤੇ ਕਹਿਰ ਹੀ ਹੈ। ਤੇ ਜਦੋਂ ਇਹ ਸਾਰੀ ਦੁਖਦਾਈ ਘਟਨਾ ਹਰਿਮੰਦਰ ਸਾਹਿਬ ਦੀ ਜਦੋਂ ਉਹਨਾਂ ਸਿੰਘਾਂ ਨੂੰ ਦੱਸੀ ਜਾਂਦੀ ਹੈ, ਤਾਂ ਸਿੰਘਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਸਾਰੇ ਕੰਬ ਉੱਠਦੇ ਆ।
ਤੇ ਸਿੰਘਾਂ ਦੇ ਵਿੱਚੋਂ ਇੱਕ ਭਾਈ ਮਹਿਤਾਬ ਸਿੰਘ ਆਪਣੀ ਨੰਗੀ ਕਿਰਪਾਨ ਕੱਢ ਕੇ ਭਾਈ ਬਲਾਕਾ ਸਿੰਘ ਦੇ ਸਾਹਮਣੇ ਆ ਕੇ ਕਹਿੰਦੇ ਕਿ ਤੂੰ ਇੱਥੇ ਕੀ ਕਰ ਰਿਹਾ? ਤੂੰ ਉਹਨਾਂ ਨਾਲ ਲੜ ਕੇ ਪੰਥ ਦੀ ਰੱਖਿਆ ਕਿਉਂ ਨਹੀਂ ਕੀਤੀ? ਤੂੰ ਉਹਨਾਂ ਨਾਲ ਲੜ ਕੇ ਉੱਥੇ ਹੀ ਸ਼ਹੀਦ ਕਿਉਂ ਨਹੀਂ ਹੋਇਆ? ਤੇ ਭਾਈ ਬਲਾਕਾ ਸਿੰਘ ਜੀ ਅੱਗੋਂ ਕਹਿੰਦੇ ਆ ਕਿ ਜੇ ਮੈਂ ਉੱਥੇ ਹੀ ਉਹਨਾਂ ਨਾਲ ਲੜ ਕੇ ਸ਼ਹੀਦ ਹੋ ਜਾਂਦਾ, ਮਰ ਜਾਂਦਾ, ਤੇ ਤੁਹਾਡੇ ਤੱਕ ਇਹ ਖਬਰ ਕਿਹਨੇ ਪਹੁੰਚਾਉਣੀ ਸੀ? ਤਾਂ ਭਾਈ ਮਹਿਤਾਬ ਸਿੰਘ ਮੀਰਾਕੋਟ ਕਹਿੰਦੇ ਆ ਕਿ ਮੈਂ ਜਾਵਾਂਗਾ, ਮੈਂ ਉਸ ਪਾਪੀ ਦਾ ਸੋਧਾ ਲਾ ਕੇ ਆਵਾਂਗਾ। ਨਾਲ ਹੀ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਉੱਠ ਖੜਦੇ ਆ, ਉਹ ਕਹਿੰਦੇ ਆ ਮੈਂ ਵੀ ਤੁਹਾਡੇ ਨਾਲ ਚੱਲਾਂਗਾ। ਤੇ ਦੋਨੇ ਸਿੰਘ ਅਰਦਾਸਾ ਸੋਧ ਕੇ ਬੀਕਾਨੇਰ ਤੋਂ ਸਿੱਧਾ ਤੁਰ ਪੈਂਦੇ ਆ। ਆਪਣੇ ਰਸਤੇ ਜਾਂਦੇ ਜਾਂਦੇ ਰਾਹ 'ਚ ਤਰਨ ਤਾਰਨ ਵਿਖੇ ਰੁਕ ਜਾਂਦੇ ਆ। ਰੁਕ ਕੇ ਉਹ ਆਪਣਾ ਜਿਹੜੇ ਸਰੂਪ ਦੇ ਵਿੱਚ ਆਏ ਸੀ, ਉਹ ਸਰੂਪ ਦੇ ਵਿੱਚ ਤਾਂ ਉਹ ਇਹ ਕੰਮ ਨਹੀਂ ਕਰ ਸਕਦੇ ਸੀ ਹਰਿਮੰਦਰ ਸਾਹਿਬ ਜਾ ਕੇ। ਇਸ ਕਰਕੇ ਉਹਨਾਂ ਨੇ ਜ਼ਰੂਰੀ ਸਮਝਿਆ ਆਪਣਾ ਕਿ ਭੇਸ ਬਦਲਾ ਲਿੱਤਾ ਜਾਵੇ। ਉਹਨਾਂ ਨੇ ਲੰਬਰਦਾਰ ਦਾ ਭੇਸ ਬਦਲਾਇਆ, ਸਿਰ ਤੇ ਤੁਰਕੀ ਪੱਗਾਂ ਬੰਨ੍ਹ ਲਈਆਂ ਤੇ ਕੁਝ ਕੁ ਮਿੱਟੀ ਦੇ ਬਰਤਨ ਲੈ ਲਏ। ਤਾਂ ਉਹਨਾਂ ਨੂੰ ਛੋਟੇ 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 ਭੰਨ ਕੇ ਉਹਨਾਂ ਨੇ ਦੋ ਗੱਠਾਂ ਬੰਨ੍ਹ ਲਈਆਂ, ਦੋ ਪੰਡਾਂ ਕਰ ਲਈਆਂ ਤੇ ਉਹਨਾਂ ਦੇ ਵਿੱਚ ਹੀ ਨੰਗੀਆਂ ਕਿਰਪਾਨਾਂ ਉਹਨਾਂ ਨੇ ਰੱਖ ਲਈਆਂ ਤੇ ਤੁਰ ਪੈਂਦੇ ਆ ਹਰਿਮੰਦਰ ਸਾਹਿਬ ਵੱਲ ਨੂੰ। ਹਰਿਮੰਦਰ ਸਾਹਿਬ ਦੇ ਵਿੱਚ ਵੜਦਿਆਂ ਹੀ ਚੱਪੇ ਚੱਪੇ ਤੇ ਮੁਗਲ ਫੌਜ ਦੇ ਸਿਪਾਹੀ, ਚੱਪੇ ਚੱਪੇ ਤੇ। ਉਹ ਦੋਨੇ ਸਿੰਘ ਨਿਡਰ ਹੋ ਕੇ ਜਾਂਦੇ ਆ, ਜਾਂਦੇ ਜਾਂਦੇ ਉਹ ਪਹੁੰਚ ਜਾਂਦੇ ਆ ਹਰਿਮੰਦਰ ਸਾਹਿਬ ਵਿਖੇ। ਜਦੋਂ ਉਹ ਲਾਚੀ ਬੇਰੀ ਦੇ ਥੱਲੇ ਆਪਣੇ ਦੋਨੇ ਘੋੜੇ ਬੰਨ੍ਹਦੇ ਆ, ਆਪਣੇ ਨੇਜੇ ਉੱਥੇ ਰੱਖ ਦਿੰਦੇ ਆ ਤੇ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਵੱਲ ਨੂੰ ਤੁਰ ਪੈਂਦੇ ਆ। ਤੇ ਰਸਤੇ 'ਚ ਉਹਨਾਂ ਨੂੰ ਇੱਕ ਮੁਗਲ ਸਿਪਾਹੀ ਮਿਲਦਾ ਜੋ ਕਿ ਪਾਨ ਖਾ ਰਿਹਾ ਹੁੰਦਾ ਤੇ ਉਹਨਾਂ ਦੇ ਸਾਹਮਣੇ ਉਹ ਥੁੱਕਦਾ ਹੈ ਤੇ ਥੁੱਕ ਕੇ ਪੁੱਛਦਾ ਕਿ ਹਾਂ ਬਾਈ, ਤੁਸੀਂ ਕੀ ਕਰਨ ਆਏ ਹੋ ਇੱਥੇ? ਉਹ ਕਹਿੰਦੇ ਅਸੀਂ ਨਾਲ ਦੇ ਪਿੰਡ ਦੇ ਲੰਬਰਦਾਰ ਹਾਂ ਤੇ ਸਾਡਾ ਕੁਛ ਮਾਮਲਾ ਬਚਿਆ ਸੀ ਤੇ ਅਸੀਂ ਚੌਧਰੀਆਂ ਨੂੰ ਮਾਮਲਾ ਸੌਂਪਣ ਆਏ ਹਾਂ। ਤਾਂ ਉਹ ਸਿਪਾਹੀ ਕਹਿੰਦਾ ਕਿ ਮੇਰਾ ਵੀ ਕੁਛ ਸੋਚੋ, ਮੈਨੂੰ ਵੀ ਕੁਛ ਥੋੜ੍ਹਾ ਬਹੁਤ ਦਿਓ। ਉਹ ਕਹਿੰਦੇ ਆ ਕੋਈ ਗੱਲ ਨਹੀਂ, ਅਸੀਂ ਸਾਰਿਆਂ ਦਾ ਹਿਸਾਬ ਕਰਕੇ ਹੀ ਇੱਥੋਂ ਜਾਵਾਂਗੇ। ਇੰਨਾ ਕਹਿ ਕੇ ਉਹ ਉਹਨਾਂ ਨੂੰ ਭੇਜ ਦਿੰਦਾ। ਤੇ ਉਹ ਜਦੋਂ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਨਾ ਉਹ ਥੋੜ੍ਹਾ ਜਿਹਾ ਨਜ਼ਦੀਕ ਪਹੁੰਚਦੇ ਆ ਤੇ ਉੱਥੇ ਉਹਨਾਂ ਨੂੰ ਘੁੰਗਰੂਆਂ ਦੀਆਂ ਛਣ ਛਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉੱਥੋਂ ਉਹਨਾਂ ਨੇ ਕਚੀਚੀਆਂ ਵੱਟਣੀਆਂ ਸ਼ੁਰੂ ਕਰ ਦਿੱਤੀਆਂ ਸੀ, ਪਰ ਉਹ ਕੁਛ ਕਰ ਨਹੀਂ ਸਕਦੇ ਸੀ ਕਿਉਂਕਿ ਜਿਹਦਾ ਸੋਧਾ ਲਾਉਣ ਆਇਆ ਪਾਪੀ ਦਾ, ਉਹਦੇ ਦਰਬਾਰ ਸਾਹਿਬ ਦੇ ਅੰਦਰ ਬੈਠਾ ਸੀ। ਤਾਂ ਕਰਕੇ ਉਹ ਹੌਲੀ ਹੌਲੀ ਅੰਦਰ ਜਾਂਦੇ ਆ ਤਾਂ ਉਹ ਹਰਿਮੰਦਰ ਸਾਹਿਬ ਦਾ ਹਾਲ ਦੇਖਦੇ ਆ। ਹਰਿਮੰਦਰ ਸਾਹਿਬ ਦੀਆਂ ਕੰਧਾਂ ਦੇ ਨਾਲ ਮੁਗਲ ਫੌਜ ਹੱਸ ਰਹੀ ਹੈ, ਦਾਰੂ ਪੀ ਰਹੀ ਹੈ, ਨਚਾਰ ਹੋ ਰਹੇ ਹੈ ਤੇ ਮੱਸਾ ਰੰਗੜ ਖੁਦ ਬੈਠਾ ਹੁੱਕਾ ਪੀ ਰਿਹਾ, ਉੱਥੇ ਦਾਰੂ ਦਾ ਸੇਵਨ ਕਰ ਰਿਹਾ ਹੈ। ਤੇ ਜਦੋਂ ਉਹ ਜਾਂਦੇ ਆ, ਉਹ ਆਪਣੀਆਂ ਗੋਠਲੀਆਂ ਪੱਠਾਂ ਗੱਠਾਂ ਉੱਥੇ ਰੱਖ ਦਿੰਦੇ ਆ ਮੱਸੇ ਰੰਗੜ ਦੇ ਸਾਹਮਣੇ। ਉਹ ਰੱਖ ਕੇ ਉਹਨੂੰ ਕਹਿੰਦੇ ਆ ਕਿ ਅਸੀਂ ਨਾਲ ਦੇ ਪਿੰਡ ਦੇ ਚੌਧਰੀ ਹਾਂ ਤੇ ਸਾਡਾ ਮਾਮਲਾ ਕੁਛ ਬਚਿਆ ਸੀ ਤੇ ਆਹ ਲੈ ਲਓ। ਉਹ ਕਹਿੰਦਾ ਠੀਕ ਹੈ, ਰੱਖੋ ਤੇ ਜਾਓ। ਤੇ ਉਹ ਕਹਿੰਦੇ ਕਿ ਰੱਖਣਾ ਨਹੀਂ, ਤੁਸੀਂ ਇਹਨੂੰ ਚੈੱਕ ਕਰ ਲਓ ਕਿਤੇ ਮਾਮਲਾ ਘੱਟ ਨਾ ਹੋਵੇ, ਜੇ ਮਾਮਲਾ ਘੱਟ ਹੋਇਆ ਤਾਂ ਅਸੀਂ ਹੋਰ ਦੇ ਦਾਂਗੇ। ਪਾਪੀ ਤਾਂ ਸੀ ਮੱਸਾ ਰੰਗੜ, ਨਾਲ ਨਾਲ ਲਾਲਚੀ ਵੀ ਬੜਾ ਸੀ ਉਹ।
ਇਹ ਲਾਲਚ ਦੇ ਕਰਕੇ ਉਹਨੇ ਜਦੋਂ ਥੋੜ੍ਹੀ ਜਿਹੀ ਧੌਣ ਨੀਵੀਂ ਕੀਤੀ ਤੇ ਉਹ ਗੱਠ ਨੂੰ ਹੱਥ ਪਾਉਣ ਲੱਗਿਆ ਤੇ ਭਾਈ ਮਹਿਤਾਬ ਸਿੰਘ ਨੇ ਸਕਿੰਟਾਂ ਦੇ ਵਿੱਚ ਹੀ ਉਹਦਾ ਕਿਰਪਾਨ ਕੱਢ ਕੇ ਤੇ ਨਾਲ ਦੀ ਨਾਲ ਗਾਟਾ ਲਾਹ ਕੇ ਪਰੇ ਸੁੱਟਤਾ। ਕਦੇ ਮੱਸਾ ਰੰਗੜ ਨੇ ਸੋਚਿਆ ਵੀ ਹੋਣਾ ਕਿ ਇੱਥੇ ਸਿੱਖ ਵੀ ਆ ਸਕਦੇ ਆ। ਇੰਨੇ 'ਚ ਉੱਥੇ ਭਗਦੜ ਮੱਚ ਗਈ ਤੇ ਭਾਈ ਸੁੱਖਾ ਸਿੰਘ ਨੇ ਮਿੰਟਾਂ 'ਚ ਪੰਜ ਛੇ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਤੇ ਭਾਈ ਮਹਿਤਾਬ ਸਿੰਘ ਦਰਬਾਰ ਸਾਹਿਬ 'ਚੋਂ ਬਾਹਰ ਨਿਕਲਦੇ ਹੀ ਮੱਸਾ ਰੰਗੜ ਦਾ ਸੱਜੇ ਹੱਥ ਸਿਰ ਫੜ ਕੇ, ਖੱਬੇ ਹੱਥ ਤਲਵਾਰ ਫੜ ਕੇ ਤੇ ਜੈਕਾਰੇ ਲਾਉਂਦੇ ਆਪਣੇ ਘੋੜਿਆਂ ਤੱਕ ਪਹੁੰਚੇ ਤੇ ਘੋੜਿਆਂ ਤੇ ਸਵਾਰ ਹੋਏ ਤੇ ਸਿੱਧੇ ਨਿਕਲ ਗਏ। ਉਹਨਾਂ ਦਾ ਪਿੱਛਾ ਵੀ ਕੀਤਾ ਮੁਗਲ ਫੌਜ ਨੇ, ਪਰ ਕਿੱਥੇ ਰਾਹ ਆਉਂਦੇ ਆ। ਜਾਂਦਿਆਂ ਜਾਂਦਿਆਂ ਉਹਨਾਂ ਨੇ ਗੰਗਾ ਨਗਰ ਵਿਖੇ ਪੜਾਅ ਕੀਤਾ ਤੇ ਪੜਾਅ ਕਰਨ ਤੋਂ ਬਾਅਦ ਉਹ ਸਿੱਧਾ ਪਹੁੰਚੇ ਬੀਕਾਨੇਰ। ਬੀਕਾਨੇਰ ਜਾਂਦੇ ਉਹਨਾਂ ਨੇ ਸਿੰਘਾਂ ਦੇ ਪੈਰਾਂ ਦੇ ਵਿੱਚ ਉਹਦਾ ਸਿਰ ਸੁੱਟਤਾ ਸੀ ਮੱਸੇ ਰੰਗੜ ਦਾ, ਤੇ ਕੁਝ ਸਿੰਘਾਂ ਨੇ ਗੁੱਸੇ ਵਿੱਚ ਆਇਆਂ ਨੇ ਉਹਦੇ ਸਿਰ ਤੇ ਠੇਡੇ ਵੀ ਮਾਰੇ। ਤੇ ਇੰਨੇ ਵਿੱਚ ਸਾਂਪ ਸਿੰਘ ਅਟਾਰੀ ਵਾਲੇ ਆਏ ਤੇ ਉਹ ਕਹਿੰਦੇ ਕਿ ਇਹਨੂੰ ਇਹਦੇ ਕਰਮਾਂ ਦੀ ਸਜ਼ਾ ਮਿਲ ਚੁੱਕੀ ਹੈ ਤੇ ਹੁਣ ਇਹਦੇ ਸਿਰ ਨੂੰ ਅਗਨੀ ਭੇਂਟ ਕੀਤਾ ਜਾਵੇ। ਇਹ ਸੀ ਮੱਸਾ ਰੰਗੜ। ਕਿੱਡਾ ਪਾਪੀ, ਲਾਲਚੀ ਤੇ ਦੁਸ਼ਟ ਬੰਦਾ ਹੋਇਆ ਮੱਸਾ ਰੰਗੜ।